ਸਾਹਿਬ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਬਣਾਈ ਹੈ ਪੈਂਤੀ ਅੱਖਰੀ, ਜਿਹੜਾ ਹੈ ਪ੍ਰਚਾਰਿਆ ਧੰਨ ਗੁਰੂ ਅੰਗਦ ਦੇਵ ਜੀ ਨੇ। ਜੋ ਵਿਦਵਾਨ ਕਹਿੰਦੇ ਆ ਕਿ ਗੁਰੂ ਅੰਗਦ ਦੇਵ ਜੀ ਮਹਾਰਾਜ ਨੇ ਗੁਰਮੁਖੀ ਲਿਪੀ ਬਣਾਈ, ਇਹ ਝੂਠ ਹੈ, ਗਲਤ ਹੈ, ਭੁਲੇਖਾ ਹੈ ਵਿਦਵਾਨਾਂ ਦਾ। ਇਸ ਦਾ ਪ੍ਰਮਾਣ ਸਾਹਿਬ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਪਵਿੱਤਰ ਬਾਣੀ ਹੈ, ਆਸਾ ਮਹੱਲਾ ਪਹਿਲਾ ਪੱਟੀ ਲਿਖੀ, ਸੱਸੈ ਸੋਏ ਸ੍ਰਿਸ਼ਟ ਜਿਨ ਸਾਜੀ ਸਭਨਾ ਸਾਹਿਬ ਏਕ ਭਇਆ। ਤੇ ਇਸ ਸਥਾਨ ਤੇ ਖਡੂਰ ਸਾਹਿਬ ਵਿੱਚ ਗੁਰਦੁਆਰਾ ਮੱਲ ਅਖਾੜਾ ਸਾਹਿਬ ਦਰਬਾਰ ਸਾਹਿਬ, ਇੱਥੇ ਜਿਹੜਾ ਵੀ ਆਉਂਦਾ ਹੈ ਪਿਆਰਾ, ਉਹ ਊੜਾ ਐੜਾ ਜ਼ਰੂਰ ਲਿਖੇ, ਕਿਉਂਕਿ ਮਹਾਰਾਜ ਦਾ ਵਾਰ ਹੈ। ਜਿਹੜਾ ਵੀ ਇੱਥੇ ਆ ਕੇ ਪੈਂਤੀ ਲਿਖ ਕੇ ਮਹਾਰਾਜ ਅੱਗੇ ਅਰਦਾਸ ਕਰੇਗਾ, ਉਹਨੂੰ ਬ੍ਰਹਮ ਵਿੱਦਿਆ ਦੀ ਵੀ ਤੇ ਸੰਸਾਰੀ ਵਿੱਦਿਆ ਦੋਵਾਂ ਦੀ ਦਾਤ ਪ੍ਰਾਪਤ ਹੁੰਦੀ ਹੈ। ਜਿਹੜੇ ਬੱਚਿਆਂ ਦਾ ਅੱਖਰ ਨਹੀਂ ਤੁਰਦੇ, ਉਹ ਵੀ ਇੱਥੇ ਆ ਕੇ ਜ਼ਰੂਰ ਲਿਖਣ, ਇਹ ਮੇਰੀ ਬੇਨਤੀ ਸਾਰਿਆਂ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।